ਚੋਟਾਂ ਲੱਗੀਆਂ ਨਗਾਰੇ ਕੀਤੇ ਖਾਲਸੇ ਤਿਆਰੇ, ਆ ਗਏ ਰਣ ਵਿੱਚ ਸਾਰੇ ਸੀਸ ਧਰ ਕੇ ਤਲੀ। ਜਥੇਦਾਰ ਮਹਾ ਸਿੰਘ ਕਹਿੰਦਾ ਜੋਧਿਓ ਲੰਘੋ ਪਿਆਰੇ ਦੀ ਗਲੀ।
ਵੈਰੀ ਐਲੀ ਨਾਰੇ ਲਾਉਣ ਲੱਗੇ, ਉੱਚੀ ਰੌਲਾ ਪਾਉਣਾ, ਉਦੋਂ ਪੈਂਤੜੇ ਜਮਾਉਣ ਮੁਗਲ ਪਠਾਨ ਜੀ। ਸਿੰਘ ਤੇ ਮੁਗਲ ਹੋ ਕੇ ਆਮੋ ਸਾਹਮਣੇ ਉਤਰੇ ਮੈਦਾਨ ਜੀ।
ਚੋਟਾਂ ਲੱਗੀਆਂ ਨਗਾਰੇ ਕੀਤੇ ਖਾਲਸੇ ਤਿਆਰੇ, ਆ ਗਏ ਰਣ ਵਿੱਚ ਸਾਰੇ ਸੀਸ ਧਰ ਕੇ ਤਲੀ। ਜਥੇਦਾਰ ਮਹਾ ਸਿੰਘ ਕਹਿੰਦਾ ਜੋਧਿਓ ਲੰਘੋ ਪਿਆਰੇ ਦੀ ਗਲੀ।
ਵੈਰੀ ਐਲੀ ਨਾਰੇ ਲਾਉਣ ਲੱਗੇ, ਉੱਚੀ ਰੌਲਾ ਪਾਉਣਾ, ਉਦੋਂ ਪੈਂਤੜੇ ਜਮਾਉਣ ਮੁਗਲ ਪਠਾਨ ਜੀ। ਸਿੰਘ ਤੇ ਮੁਗਲ ਹੋ ਕੇ ਆਮੋ ਸਾਹਮਣੇ ਉਤਰੇ ਮੈਦਾਨ ਜੀ।
ਮੁਗਲ 40,000 ਆ ਗਏ ਰਣ ਵਿੱਚ ਕਾਰ, ਉਥੇ ਹੁੰਦੀ ਮਾਰੋ ਮਾਰ ਹੈ ਸੀ ਦੋਵਾਂ ਤਰ੍ਹਾਂ ਦੀ। ਕਾਰਨ ਨਬੇੜੇ ਲੱਗੇ ਜਿੱਤ ਹਾਰ ਦੇ, ਬਾਜੀ ਲਾ ਕੇ ਸਿਰਾਂ ਦੀ।
ਉਹ ਭਜਾਇਆ ਮਹਾ ਸਿੰਘ ਘੋੜਾ ਤੇ ਆਇਆ ਰਣ ਵਿੱਚ ਲੋੜਾ। ਭਜਾਇਆ ਮਹਾ ਸਿੰਘ ਘੋੜਾ, ਆਇਆ ਰਣ ਵਿੱਚ ਲੋੜਾ। ਸੰਮੀ ਖਾਨ ਵੱਲ ਮੋੜਾ, ਸਿੰਘ ਕਰੇ ਆਣ ਜੀ। ਸਿੰਘ ਤੇ ਮੁਗਲ ਹੋ ਕੇ ਆਮੋ ਸਾਹਮਣੇ ਉਤਰੇ ਮੈਦਾਨ ਜੀ।
ਓ ਖਾਨਾ ਕਰ ਪਹਿਲਾ ਵਾਰ ਰਹਿ ਜਾਵੇ ਨਾ ਉਧਾਰ, ਆਇਓ ਦਿਲ ਵਿੱਚ ਧਾਰ ਤੂੰ ਤਾਂ ਖੂਨ ਨੂੰ ਕਿਲਾ। ਪਿੱਛੋਂ ਤੇਰੇ ਦਿਲ ਵਿੱਚ ਵੇਖੀ ਖਾਨਾ ਓਏ ਰਹਿ ਜਾਵੇ ਨਾ ਗਿਲਾ।
ਗੱਲ ਸੁਣ ਲੱਗੀ ਅੱਗ ਰਿਹਾ ਲੋਹੇ ਵਾਂਗੂ ਮੱਗ, 1040 ਹੈ ਸੀ ਵੰਗ ਜੋਧੇ ਬਲਵਾਨ ਜੀ। ਸਿੰਘ ਤੇ ਮੁਗਲ ਹੋ ਕੇ ਆਮੋ ਸਾਹਮਣੇ ਉਤਰੇ ਮੈਦਾਨ ਜੀ।
ਸਿੰਘਾਂ ਯੋਧਿਆਂ ਦਾ ਦਲ ਤੇ ਮੈਦਾਨੇ ਆ ਗਏ ਚੱਲ, ਦੂਰੋਂ ਨੇੜਿਓਂ ਹੈ ਰਲ ਬਣੇ ਭਾਈ ਭਾਈ ਜੀ। ਰਾਣੇ ਵਿੱਚ ਆ ਕੇ ਕਿਸੇ ਜੰਗੀ ਯੋਧੇ ਨੇ ਪਿੱਠ ਨਾ ਵਿਖਾਈ ਜੀ।
ਉਹ ਕਸਮ ਅੱਲਾ ਦੀ ਮੈਂ ਖਾਵਾਂ, ਜੇ ਰਾਜ ਮਰੋਰ ਟਾਵਾਂ। ਕਸਮ ਅੱਲਾ ਦੀ ਮੈਂ ਖਾਵਾਂ, ਜੇ ਨਾ ਜਮਰੋਦ ਢਾਵਾਂ। ਬ੍ਰਹਮਪੁਰੀ ਜੀ ਮਟਾਵਾਂ ਜੱਗ ਚੋਂ ਨਿਸ਼ਾਨ ਜੀ। ਸਿੰਘ ਤੇ ਮੁਗਲ ਹੋ ਕੇ ਆਮੋ ਸਾਹਮਣੇ ਉਤਰੇ ਮੈਦਾਨ ਜੀ।
ਮੈਦਾਨੇ ਜੰਗ ਦੇ ਅੰਦਰ ਪਹੁ ਫਟਾਲੇ ਦੇ ਨਾਲ ਜੰਗ ਦੀ ਸ਼ੁਰੂਆਤ ਹੋਈ ਹੈ। ਇਤਿਹਾਸ ਦੀ ਕੜੀ ਕਹਿੰਦੀ ਹੈ, ਪਹਿਲੇ ਦਿਨ ਦੀ ਲੜਾਈ, ਦੂਜੇ ਦਿਨ ਦੀ ਲੜਾਈ, ਇਸ ਲੜਾਈ ਦੇ ਅੰਦਰ 40,000 ਦੇ ਵਿੱਚੋਂ 29,127 ਦੇ ਕਰੀਬ ਮਰਦ ਜਥੇਦਾਰ ਮਹਾ ਸਿੰਘ ਦੀ ਫੌਜ ਨੇ ਮੁਗਲਿਆ ਹਕੂਮਤ ਦੀ ਫੌਜ ਸੰਮੀ ਖਾਂ ਜਰਨੈਲ ਦੀ ਅਗਵਾਈ ਦੇ ਅੰਦਰ ਆਏ ਹੋਏ ਸਿਪਾਹ ਸਲਾਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤੇ। ਮੌਤ ਦੇ ਘਾਟ ਉਤਰੇ ਹੋਏ ਵੇਖ ਕੇ ਇਹਨੇ ਆਪਣੇ ਸਿਪਾਹ ਸਲਾਰਾਂ ਨੂੰ ਮੈਦਾਨੇ ਜੰਗ ਵਿੱਚੋਂ ਚੁੱਕਿਆ ਨਹੀਂ, ਇਹ ਵਾਪਸ ਪਰਤਦਾ ਹੈ, ਕਿਉਂਕਿ ਪਹੁ ਫਟਾਲੇ ਤੋਂ ਲੱਗਦਿਆਂ ਲੱਗਦਿਆਂ ਸੂਰਜ ਛਿਪ ਗਿਆ। ਸੂਰਜ ਛਿਪਣ ਸਾਰ ਜੰਗ ਦੀ ਸਮਾਪਤੀ ਦਾ ਬਿਗਲ ਵੱਜਾ ਤੇ ਵਾਪਸ ਪਰਤ ਕੇ ਇੱਕ ਚਿੱਠੀ ਦੋਸਤ ਮੁਹੰਮਦ ਖਾਨ ਨੂੰ ਲਿਖਦਾ, ਕਹਿੰਦਾ ਮੈਨੂੰ ਤਾਰੇ ਦਮ ਵਾਲੀ ਫੌਜ ਦੀ ਲੋੜ ਹੈ। 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਉਹ ਕਲਗੀਧਰ ਸੱਚੇ ਪਿਤਾ ਮਹਾਰਾਜ ਬਲ ਬਖਸ਼ਦਾ। ਇਹਨੇ ਚਿੱਠੀ ਲਿਖਤੀ ਹੈ ਤੇ ਚਿੱਠੀ ਲਿਖ ਕੇ ਕਹਿੰਦਾ ਤਾਰੇ ਦਮ ਵਾਲੀ ਫੌਜ ਹੋਰ ਚਾਹੀਦੀ। 40,000 ਪਹਿਲਾਂ ਲੈ ਕੇ ਆਇਆ। ਜਦੋਂ ਹੋਰ ਫੌਜ ਦੀ ਗੱਲ ਕਰਦਾ ਹੈ, ਇਹ ਕਿੱਸਾ ਸੀ ਇੱਧਰ ਦਾ, ਉਧਰ ਦੋਸਤ ਮੁਹੰਮਦ ਖਾਂ ਹੋਰ ਫੌਜ ਦੀਆਂ ਤਿਆਰੀਆਂ ਕਰਨ ਲੱਗਾ ਔਰ ਇੱਧਰ ਆ ਗਈਆਂ ਜਥੇਦਾਰ ਮਹਾ ਸਿੰਘ ਦੇ ਕੋਲ। ਜਦੋਂ ਜਥੇਦਾਰ ਮਹਾ ਸਿੰਘ ਨੇ ਵੇਖਿਆ, ਉਹਨੇ ਵੇਖਿਆ ਵੀ 100 ਤੇ 29 ਦੇ ਕਰੀਬ ਜਿਹੜੇ ਮੇਰੇ ਜਰਨੈਲ ਨੇ, ਉਹ ਵੀ ਜਰਨੈਲ ਕੁਝ ਫੱਟੜ ਹੋ ਗਏ ਤੇ ਕੁਝ ਸ਼ਹਾਦਤ ਦਾ ਜਾਮ ਪੀ ਗਏ। ਆਪਣੇ ਮਰਦਾਂ ਨੂੰ ਕਹਿੰਦਾ, ਉਹ ਮਰਦੋ ਤੁਹਾਡੇ ਭਰਾ ਨੇ, ਇਹਨਾਂ ਭਰਾਵਾਂ ਨੂੰ ਉਹਨਾਂ ਦੇ ਸਰੀਰਾਂ ਨੂੰ ਰੁੱਲ ਨਹੀਂ ਦਿਆਂਗੇ। ਚੁੱਕ ਕੇ ਲਿਆਏ, ਚੁੱਕ ਕੇ ਲਿਆ ਕੇ ਕਿਲੇ ਦੇ ਅੰਦਰ ਲਿਆਂਦਾ ਹੈ। ਅਦਬ ਤੇ ਸਤਿਕਾਰ ਦੇ ਨਾਲ ਉਹਨਾਂ ਦੀਆਂ ਚਿਖਾ ਚਿਣੀਆਂ ਨੇ, ਚਿਖਾ ਚਿਣ ਕੇ ਉਹਨਾਂ ਦੇ ਸਰੀਰ ਅਗਨ ਭੇਟ ਕਰ ਦਿੱਤੇ ਗਏ। ਔਰ ਇਸ ਗਹਿਗੱਚ ਲੜਾਈ ਦੇ ਅੰਦਰ ਜਿਹੜੀ ਯਮਰੌ ਦੇ ਕਿਲੇ ਦੀ ਮੋਹਰਲੀ ਕੰਧ ਹੈ, ਉਸ ਕੰਧ ਦੇ ਉੱਪਰ ਤੋਪਾਂ ਦੇ ਫੈਰ ਵੱਜ ਵੱਜ ਕੇ ਉਹਦੇ ਵਿੱਚ ਵੱਡਾ ਪਾੜ ਪੈ ਗਿਆ, ਵੱਡਾ ਪਾੜ। ਤੇ ਜਥੇਦਾਰ ਮਹਾ ਸਿੰਘ ਨੇ ਆਖਿਆ, ਉਹ ਜਰਨੈਲੋ, ਤੁਹਾਡੇ ਸਾਹਮਣੇ ਦੋ ਕੰਮ ਨੇ ਮੇਨ, ਔਰ ਤੀਸਰਾ ਕੰਮ ਭੈਣਾਂ ਨੂੰ ਆਖਿਆ, ਇੱਥੇ ਭੈਣ ਹਰਸ਼ਰਨ ਕੌਰ ਦਾ ਬਹੁਤ ਵੱਡਾ ਰੋਲ ਹੈ। ਆਖਿਆ ਤੁਹਾਡੇ ਹਿੱਸੇ ਦਾ ਵੀ ਇੱਕ ਕੰਮ ਹੈ, ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ ਔਰ ਇਸ ਪਾਸੇ ਜਿਹੜਾ ਕਿਲੇ ਦੀ ਕੰਧ ਵਿੱਚ ਪਾੜ ਪਿਆ ਉਹਦੀ ਪੂਰਤੀ ਕਰਨੀ ਹੈ, ਤੇ ਦੂਸਰਾ ਕੰਮ ਹੈ ਮਰਦ ਸਰਦਾਰ ਹਰੀ ਸਿੰਘ ਨਲੂਏ ਤੱਕ ਸੁਨੇਹਾ ਪਹੁੰਚਾਉਣਾ ਹੈ। ਜਦੋਂ ਆਹ ਸ਼ਬਦ ਵਰਤੇ ਹਨ, ਭੈਣ ਹਰਸ਼ਰਨ ਕੌਰ ਆਈ, ਉਹਨੇ ਆਖਿਆ ਮੇਰਾ ਧਰਮ ਦਾ ਪਿਤਾ, ਮੈਂ ਆਪਣੇ ਪਿਤਾ ਨੂੰ ਸੁਨੇਹਾ ਲੈ ਕੇ ਜਾਵਾਂਗੀ, ਮੈਂ ਪਹੁੰਚਾਵਾਂਗੀ। ਭੈਣ ਹਰਸ਼ਰਨ ਕੌਰ ਅਫਰੀਦਨਾਂ ਦਾ ਲਿਬਾਸ ਧਾਰਨ ਕਰਕੇ ਤੇ ਪਿਸ਼ੌਰ ਪਹੁੰਚੀ ਹੈ। ਪਿਸ਼ੌਰ ਪਹੁੰਚ ਕੇ ਮਰਦ ਸਰਦਾਰ ਹਰੀ ਸਿੰਘ ਨਲੂਏ ਤੱਕ ਪਹੁੰਚਣ ਲੱਗਿਆ ਗਵਰਨਰ ਸੀ। ਇਤਿਹਾਸ ਕਹਿੰਦਾ ਵੀ ਦੋ ਸੰਤਰੀ, ਇੱਕ ਪਹਿਲੇ ਨੰਬਰ ਤੇ ਵੱਡੇ ਗਾਡੀ ਬੂਹੇ ਦੇ ਕੋਲ ਔਰ ਦੂਸਰਾ ਜਿਹੜਾ ਸੀ ਉਹ ਸ਼ੇਰੇ ਪੰਜਾਬ ਦੀ ਜਿੱਥੇ ਰਿਹਾਇਸ਼ ਹੈ ਉੱਥੇ ਲੱਗਾ ਹੁੰਦਾ ਸੀ। ਇਹਨੇ ਦਰਸ਼ਨੀ ਡੇਹੜੀ ਦਾ ਦਰਵਾਜ਼ਾ ਖੜਕਾਇਆ ਤੇ ਖੜਕਾ ਕੇ ਆਵਾਜ਼ ਦਿੱਤੀ। ਸੰਤਰੀ ਨੇ ਆਖਿਆ ਕੌਣ? ਕਹਿੰਦੀ ਮੈਂ ਭੈਣ ਹਰਸ਼ਰਨ ਕੌਰ ਜਥੇਦਾਰ ਮਹਾ ਸਿੰਘ ਦਾ ਪਰਵਾਨਾ ਲੈ ਕੇ ਆਈ ਹਾਂ।
ਇਹਨੇ ਆਖਿਆ ਜੀ ਅੰਦਰ ਲੰਘ ਆਓ। ਅੰਦਰ ਲੰਘੀ, ਅਫਰੀਦਨਾਂ ਦਾ ਲਿਬਾਸ ਜਿਹੜਾ ਧਾਰਨ ਕੀਤਾ ਸੀ ਉਤਾਰ ਕੇ ਸਾਈਡ ਤੇ ਰੱਖ ਦਿੱਤਾ ਹੈ। ਤਿਆਰ ਬਰ ਤਿਆਰ ਮਾਂ ਸਾਹਿਬ ਕੌਰ ਦੀ ਪੁੱਤੀ, ਮਾਂ ਸਾਹਿਬ ਕੌਰ ਦੀ ਧੀ, ਕਲਗੀਧਰ ਸੱਚੇ ਪਿਤਾ ਮਹਾਰਾਜ ਦੀ ਪੁੱਤਰੀ, ਇਹਨੇ ਤਿਆਰ ਬਰ ਤਿਆਰ ਬਾਣੇ ਦੇ ਨਾਲ ਕਮਰ ਕੱਸੇ ਵਿੱਚ ਪਰਵਾਨਾ ਹੈ। ਇਹਨੇ ਆਖਿਆ ਮੈਂ ਆਪਣੇ ਪਿਓ ਦੇ ਦੀਦਾਰ ਕਰਨਾ ਚਾਹੁੰਦੀ, ਮੈਂ ਫਤਿਹ ਗਜਾਉਣਾ ਚਾਹੁੰਦੀ, ਇਹ ਪਰਵਾਨਾ, ਇਹ ਸੁਨੇਹਾ ਮੈਂ ਆਪਣੇ ਧਰਮ ਦੇ ਪਿਤਾ ਨੂੰ ਦੇਣਾ ਚਾਹੁੰਦੀ ਹਾਂ। ਅੰਦਰ ਗਈ। ਇਤਿਹਾਸ ਕਹਿੰਦਾ ਜਦੋਂ ਅੰਦਰ ਪੁੱਜੀ ਹੈ ਨਾ, ਤੇ ਮਰਦ ਸਰਦਾਰ ਹਰੀ ਸਿੰਘ ਦੇ ਕੋਲ ਚਾਰ ਵੈਦ ਜਿਹੜੇ ਸਨ ਉਹ 24 ਘੰਟੇ ਰਹਿੰਦੇ ਸਨ, ਉਹਨਾਂ ਵਿੱਚੋਂ ਇੱਕ ਜਾਗਦਾ ਰਹਿੰਦਾ ਹੈ। ਇਤਿਹਾਸ ਕਹਿੰਦਾ ਇਹ ਉਹ ਮਰਦ ਹੈ ਜਿਹਨੇ ਖੈਬਰ ਦਰਾ ਤੋਂ ਲੈ ਕੇ ਜੰਮੂ ਕਸ਼ਮੀਰ ਦੀਆਂ ਪਹਾੜੀਆਂ ਤੱਕ ਰਾਜ ਕਾਇਮ ਕੀਤਾ ਹੈ। ਉਹ ਮਹਾਮਰਦ ਹੈ, ਉਹ ਸੂਰਮਾ ਜਰਨੈਲ ਹੈ। ਜੰਮੂ ਕਸ਼ਮੀਰ ਦੀਆਂ ਪਹਾੜੀਆਂ, ਉਧਰ ਜਿਹੜਾ ਖੈਬਰ ਦਰਾ ਹੈ, ਉਸ ਖੈਬਰ ਦਰਾ ਤੱਕ ਰਾਜ। ਘਰ ਘਰ ਦੇ ਅੰਦਰ ਇਹਨਾਂ ਸ਼ਸਤਰਾਂ ਦਾ ਪ੍ਰਕਾਸ਼ ਹੋ ਜੇ ਔਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਨੂੰ ਦਿਲੋਂ ਮੰਨਣ ਲੱਗ ਜਾਓ ਤੇ ਯਾਦ ਰੱਖਿਓ ਦੁਨੀਆ ਦੀ ਸ਼ਕਤੀ, ਦੁਨੀਆ ਦੀ ਤਾਕਤ ਤੁਹਾਡਾ ਕੁਝ ਨਹੀਂ ਵਿਗਾੜ ਸਕਦੀ। ਇਹ ਗੱਲ ਯਾਦ ਰੱਖਿਆ। ਇਤਿਹਾਸ ਕਹਿੰਦਾ ਹੈ ਕਿ ਇਧਰ ਜਦੋਂ ਸੁਨੇਹਾ ਮਿਲਿਆ ਨਾ, ਸਾਹਮਣੇ ਜਾ ਕੇ ਫਤਿਹ ਗਜਾਈ ਹੈ ਇਸ ਦੀ ਧੀ ਹਰਸ਼ਰਨ ਕੌਰ ਨੇ, ਤੇ ਮਰਦ ਜਥੇਦਾਰ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ ਧੀਏ ਕੀ ਹਾਲ ਹੈ ਜਮਰੌਦ ਦੇ ਕਿਲੇ ਦਾ? ਕਹਿੰਦੀ ਬਾਪ ਜੀ ਹਾਲ ਇਸ ਪਰਵਾਨੇ ਦੇ ਅੰਦਰ ਲਿਖਿਆ ਹੈ, ਜੋ ਜਥੇਦਾਰ ਮਹਾ ਸਿੰਘ ਨੇ ਸੁਨੇਹਾ ਲਾਇਆ ਉਹ ਪਰਵਾਨੇ ਦੇ ਅੰਦਰ ਹੈ, ਪਰਵਾਨਾ ਆਪ ਪੜ੍ਹ ਲਓ। ਇਹਨੇ ਪਰਵਾਨਾ ਕੱਢ ਕੇ ਕਮਰ ਕੱਸੇ ਦੇ ਵਿੱਚੋਂ ਤੇ ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਸਨਮੁਖ ਰੱਖਿਆ। ਇਹ ਹੁਣ ਪੜ੍ਹਦਾ ਹੈ ਤੇ ਜਿਉਂ-ਜਿਉਂ ਪੜ੍ਹਦਾ ਗਿਆ ਤਿਉਂ-ਤਿਉਂ ਨੇਤਰਾਂ ਵਿੱਚ ਖੂਨ ਦੇ ਡੋਰੇ ਉਤਰਦੇ ਆਉਂਦੇ ਨੇ। ਨਾਲੇ ਮਹਾ ਸਿੰਘ ਨੂੰ ਸ਼ਾਬਾਸ਼ ਦਿੰਦਾ ਹੈ, ਕਹਿੰਦਾ ਓਏ ਮਰਦਾ, ਜਿਸ ਕਾਰਨ ਜਿਸ ਕਦਰ ਮੈਂ ਤੈਨੂੰ ਇਹ ਜਥੇਦਾਰੀ ਦਿੱਤੀ ਸੀ, ਜਿਸ ਕਦਰ ਮੈਂ ਤੈਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ, ਉਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ ਹੈ। ਜਰਨੈਲਾ ਤੇਰੇ ਤੋਂ ਮੈਂ ਆਪਣੇ ਪ੍ਰਾਣ ਵੀ ਹੱਸ ਕੇ ਕੁਰਬਾਨ ਕਰ ਦਿਆਂ। ਮਰਦ ਸਰਦਾਰ ਹਰੀ ਸਿੰਘ ਨੇ ਪੜ੍ਹ ਕੇ ਪਰਵਾਨਾ ਆਪਣੀ ਫੌਜ ਨੂੰ, ਕੌਮ ਦੇ ਸਿਪਾਹ ਸਲਾਰਾਂ ਨੂੰ ਦਿੱਤਾ ਇਹ ਸੁਨੇਹਾ, ਜਿਹਦੇ ਵਿੱਚ ਨਿਧਾਨ ਸਿੰਘ ਪੰਜ ਹੱਥਾ, ਹੱਥ ਦੋ ਹੀ ਸੀ ਪਰ ਪੰਜਾਂ ਦੇ ਬਰਾਬਰ ਲੜਦਾ ਸੀ। ਅਮਰ ਸਿੰਘ ਮਜੀਠੀਆ ਇਹਨਾਂ ਮਰਦਾਂ ਨੂੰ ਦੇ ਕੇ ਸੁਨੇਹਾ, ਇਹਨਾਂ ਆਖਿਆ ਮਰਦੋ ਮੈਨੂੰ ਤੁਹਾਡੀ ਲੋੜ ਹੈ। 10,000 ਆਪਣਾ ਇਹ ਜੰਗੀ ਜਰਨੈਲ ਲੈ ਕੇ ਮਰਦ ਸਰਦਾਰ ਹਰੀ ਸਿੰਘ ਨਲੂਆ ਤਿਆਰ ਬਰ ਤਿਆਰ ਹੋ ਗਿਆ। ਕਹਿੰਦੇ ਜਦੋਂ ਤਿਆਰ ਬਰ ਤਿਆਰ ਹੋ ਗਿਆ ਨਾ, ਤੇ ਆਪਣੇ ਸਿੰਘਾਸਨ ਤੋਂ ਥੱਲੇ ਪੈਰ ਲਾਹ ਕੇ ਤੁਰਨ ਲੱਗਾ ਤੇ ਵੈਦ ਨੇ ਪਿੱਛੋਂ ਬਾਂਹ ਪਕੜ ਲਈ। ਤੇ ਵੈਦ ਨੇ ਜਦੋਂ ਬਾਂਹ ਫੜੀ ਨਾ, ਤੇ ਵੈਦ ਕਹਿੰਦਾ ਗਵਰਨਰ ਸਾਹਿਬ ਤੁਹਾਨੂੰ ਪਤਾ ਤੁਹਾਡੀ ਸਿਹਤ ਜਿਹੜੀ ਹੈ ਕੁਝ ਠੀਕ ਨਹੀਂ, ਤੁਹਾਡਾ ਲਾਹਿਆ ਹੋਇਆ ਕਦਮ ਸਿੰਘਾਸਨ ਤੋਂ ਥੱਲੇ ਤੁਹਾਡੀ ਮੌਤ ਦਾ ਕਾਰਨ ਬਣ ਸਕਦਾ ਹੈ। ਮਰਦ ਨੇ ਤਨਕਾਰਾ ਮਾਰਿਆ, ਤਨਕਾਰਾ ਮਾਰ ਕੇ ਛਡਾ ਕੇ ਬਾਂਹ ਉਹਨੇ ਆਖਿਆ ਵੈਦ ਜੀ, ਜਿਹੜੀਆਂ ਕੌਮਾਂ ਆਰਾਮ ਗ੍ਰਸਤ ਹੋ ਜਾਇਆ ਕਰਦੀਆਂ ਨੇ ਉਹਨਾਂ ਕੌਮਾਂ ਦੇ ਗਲੋਂ ਕਦੇ ਵੀ ਗੁਲਾਮੀ ਦਾ ਸੰਗਲ
ਨਹੀਂ ਲਹਿੰਦਾ।
ਨਹੀਂ ਲੈਂਦਾ। ਉਹਨੇ ਆਖਿਆ ਅੱਜ ਆਪਾਂ ਭਾਵ ਕੁਰਬਾਨ ਕਰਨ ਦਾ ਸਮਾਂ ਆ ਗਿਆ ਹੈ, ਆਵਾਂ ਜਾਂ ਨਾ ਆਵਾਂ, ਪਰ ਆਪਣੇ ਜੀਂਦੇ ਜੀ ਆਪਣੇ ਇਸ ਨਿਸ਼ਾਨ ਵੱਲ ਉਹਨਾਂ ਅਫਗਾਨੀਆਂ ਨੂੰ ਅੱਖ ਚੁੱਕ ਕੇ ਵੇਖਣ ਨਹੀਂ ਦਿਆਂਗਾ, ਅੱਖਾਂ ਨੋਚ ਲਵਾਂਗਾ। ਆਹ ਕਲਗੀਧਰ ਸੱਚੇ ਪਿਤਾ ਮਹਾਰਾਜ ਦਾ ਸੂਰਮਾ ਜਰਨੈਲ ਲੈ ਕੇ ਆਪਣੇ ਜਰਨੈਲਾਂ ਨੂੰ ਨਾਲ ਲਾ ਕੇ ਨਗਾਰੇ ਤੇ ਚੋਟ, ਪਹਿਲੇ ਪੈਰ ਆ ਪਹੁੰਚਿਆ ਜਮਰੌਦ ਦੇ ਉਸ ਮੈਦਾਨੇ ਜੰਗ ਦੇ ਅੰਦਰ। ਤੇ ਜਥੇਦਾਰ ਮਹਾ ਸਿੰਘ ਨੇ ਉਸ ਚਿੱਠੀ ਦੇ ਅੰਦਰ ਇੱਕ ਗੱਲ ਬੜੀ ਵਧੀਆ ਲਿਖੀ। ਉਹਨੇ ਆਖਿਆ ਮਰਦਾ ਜਦੋਂ ਹਰੀ ਸਿੰਘ ਦੇ ਬੁਰਜ ਦੇ ਕੋਲ ਆ ਜਾਵੇਂ, ਉਸ ਬੁਰਜ ਦੇ ਕੋਲ ਆ ਕੇ ਆਪਣੀ ਵੱਡੀ ਤੋਪ ਦਾ ਗੋਲਾ ਅਸਮਾਨ ਵੱਲ ਨੂੰ ਮੂੰਹ ਤਾਂਹ ਨੂੰ ਕਰਕੇ ਦਾਗ ਦੇਵੀਂ ਤੇ ਮੈਂ ਸਮਝ ਜਾਵਾਂਗਾ ਕਿ ਮਰਦ ਸਰਦਾਰ ਹਰੀ ਸਿੰਘ ਨਲੂਆ ਆ ਗਿਆ ਹੈ। ਇਹਨੇ ਉਹ ਹੀ ਕੀਤਾ, ਵੱਡੀ ਤੋਪ ਦੇ ਗੋਲੇ ਨੂੰ ਪਲੀਤਾ ਆਪ ਦਿੱਤਾ ਮਰਦ ਨੇ, ਜੈਕਾਰਾ ਛੱਡਿਆ ਹੈ। ਇੱਧਰ ਜਥੇਦਾਰ ਮਹਾ ਸਿੰਘ ਉਸ ਮਰਦ ਨੇ ਆਪਣੇ ਨਿਤਨੇਮ ਦੀ ਸਮਾਪਤੀ ਕਰਕੇ ਪਹਿਲੇ ਪਹਿਰ ਦੀ ਜੈਕਾਰਾ ਛੱਡਿਆ, ਚਾਅ ਚੜ੍ਹ ਗਿਆ। ਓਏ ਮਰਦ ਸਰਦਾਰ ਹਰੀ ਸਿੰਘ ਨਲੂਆ ਆਪਣੇ ਹੱਥਾਂ ਦੇ ਨਾਲ ਜਬਾੜਿਆਂ ਤੋਂ ਫੜ ਕੇ ਸ਼ੇਰ ਪਾੜਨ ਵਾਲਾ ਮਹਾਨ ਮਰਦ, ਸਿੱਖ ਰਾਜ ਦਾ ਮਜ਼ਬੂਤ ਥੰਮ, ਉਹ ਜਰਨੈਲ ਮੈਦਾਨੇ ਜੰਗ ਜਮਰੌਦ ਅੰਦਰ ਆਣ ਪੁੱਜਾ। ਯਾਦ ਰੱਖਿਓ, ਚਾਰ ਬਾਹੀਆਂ ਨੇ, ਇੱਕ ਬਾਹੀ ਉਹਨਾਂ ਮਰਦਾਂ ਨੇ ਡੱਕੀ ਅਫਗਾਨੀਆਂ ਦਾ ਰਾਹ ਰੋਕ ਕੇ ਜਥੇਦਾਰ ਮਹਾ ਸਿੰਘ ਨੇ, ਤੇ ਤਿੰਨ ਬਚਦੀਆਂ। ਜਦੋਂ ਤਿੰਨ ਬਚੀਆਂ ਨਾ, ਨਗਾਰੇ ਤੇ ਚੋਟ ਲੱਗੀ, ਪੌ ਫਟਾਲਾ ਹੋਣ ਵਾਲਾ ਹੈ, ਚਿੜੀ ਚੁੱਕਣ ਵਾਲੀ ਹੈ। ਤੇ ਮਰਦ ਸਰਦਾਰ ਹਰੀ ਸਿੰਘ ਨੇ ਸੁਨੇਹਾ ਭੇਜਿਆ ਸਰਦਾਰ ਅਮਰ ਸਿੰਘ ਮਜੀਠੀਆ ਤੇ ਨਿਧਾਨ ਸਿੰਘ ਪੰਜ ਹੱਥਾ। ਕਹਿਣ ਲੱਗਾ ਨਿਧਾਨ ਸਿੰਘ ਕਿਹੜੀ ਬਾਹੀ ਲੈਣੀ? ਇਹਨੇ ਆਖਿਆ ਜੀ ਮੈਂ ਤੁਹਾਡੀ ਸੱਜੀ ਬਾਂਹ, ਮੈਂ ਸੱਜੇ ਬੰਨਿਓ ਆਵਾਂਗਾ। ਅਮਰ ਸਿੰਘ ਮਜੀਠੀਆ ਨੂੰ ਆਖਿਆ ਬਾਂਹ ਤੂੰ ਵੀ ਹੈ, ਬਰਾਬਰ ਲੜਦਾ, ਖੱਬੀ ਬਾਹੀ ਅਮਰ ਸਿੰਘ ਮਜੀਠੀਆ ਔਰ ਸੱਜੀ ਬਾਹੀ ਸਰਦਾਰ ਨਿਧਾਨ ਸਿੰਘ ਪੰਜ ਹੱਥਾ। ਜਿਹੜੀ ਸੈਂਟਰ ਦੀ ਬਾਹੀ ਹੈ ਉਹ ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਆਪ ਸਾਂਭੀ, ਕਮਾਨ ਸਾਂਭੀ। ਕਮਾਨ ਸਾਂਭ ਕੇ ਮਰਦ ਸਰਦਾਰ ਹਰੀ ਸਿੰਘ ਨਲੂਆ ਅੱਜ ਜਦੋਂ ਪਿਸ਼ੌਰ ਤੋਂ ਤੁਰਿਆ ਤੇ ਮਰਦ ਨੇ ਅੱਜ ਨੀਲਾ ਬਾਣਾ ਨਹੀਂ, ਚਿੱਟਾ ਬਾਣਾ ਪਾਇਆ, ਜਿਸ ਦਾ ਮਤਲਬ ਸੀ ਕਿ ਅੱਜ ਕਫਨ ਸਿਰ ਤੇ ਬੰਨ੍ਹ ਕੇ ਚੱਲਿਆ ਹਾਂ। ਜੇ 40,000 ਦਾ ਇਕੱਠ ਲੈ ਕੇ ਦੋਸਤ ਮੁਹੰਮਦ ਖਾਨ ਨੇ ਸੰਮੀ ਖਾਨ ਦੀ ਅਗਵਾਈ ਦੇ ਅੰਦਰ ਭੇਜਿਆ ਤੇ ਉਹਨਾਂ ਵਿੱਚੋਂ ਇੱਕ ਨੂੰ ਵੀ ਜਿਉਂਦਾ ਨਹੀਂ ਜਾਣ ਦਿਆਂਗਾ, ਜਿਉਂਦੇ ਜੀ। ਆ ਕਫਨ ਬੰਨ੍ਹ ਕੇ ਮਰਦ ਮੈਦਾਨੇ ਜੰਗ ਦੇ ਅੰਦਰ ਪਹੁ ਫਟਾਲੇ ਦੀ ਉਡੀਕ ਕਰਨ ਲੱਗੇ। ਹੋਈ ਹੈ ਪਹੁ ਫਟਾਲੇ ਦੀ ਉਡੀਕ, ਲੱਗੀ ਹੈ ਨਗਾਰੇ ਤੇ ਚੋਟ, ਨਗਾਰੇ ਤੇ ਚੋਟ ਲਾ ਕੇ ਨਾ ਸੰਗਤ ਦੀ, ਤੇ ਅਚਿੰਤੇ ਬਾਜਾਂ ਦੀ ਤਰ੍ਹਾਂ ਮੁਗਲਿਆ ਹਕੂਮਤ ਦੇ ਕਰਿੰਦਿਆਂ ਦੇ ਉੱਪਰ ਗੁਰੂ ਕੀ ਖਾਲਸਾ ਫੌਜ ਜਿਹੜੀ ਟੁੱਟ ਕੇ ਪੈ ਗਈ। ਹੁਣ ਤਲਵਾਰਾਂ ਦੇ ਨਾਲ ਤਲਵਾਰਾਂ ਖੜਕਣ ਲੱਗੀਆਂ, ਢਾਲਾਂ ਤੇ ਤਲਵਾਰਾਂ ਵੱਢ ਕੇ ਉਹਨਾਂ ਦੇ ਵਿੱਚੋਂ ਚੰਗਿਆੜੇ ਨਿਕਲਣ ਲੱਗੇ, ਅੱਗ ਬਰਸਣ ਲੱਗੀ ਹੈ, ਲਹੂ ਵਿੱਚ ਦਾ ਗਹਿਰਾ ਇੱਕ ਹੋਣ ਲੱਗਾ ਹੈ। ਇਤਿਹਾਸ ਦੀ ਕੜੀ ਕਹਿੰਦੀ ਇਧਰੋਂ ਲੜਦਿਆਂ ਲੜਦਿਆਂ ਮਰਦ ਸਰਦਾਰ ਹਰੀ ਸਿੰਘ ਨਲੂਆ ਆਪਣੇ ਘੋੜੇ ਦੇ ਉੱਪਰ ਤੇ ਉਧਰੋਂ ਪੂਰੇ ਦਾ ਪੂਰਾ ਲੋਹੇ ਦੀ ਜ਼ਰੀਬ ਦੇ ਨਾਲ ਜਕੜਿਆ ਹੋਇਆ ਸੰਮੀ ਖਾਨ, ਉਹ ਵੀ ਆਪਣੇ ਘੋੜੇ ਦੇ ਉੱਪਰ ਆਣ ਕੇ ਤੇ ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਆ ਜਾਂਦਾ ਹੈ। ਜਦੋਂ ਸਾਹਮਣੇ ਆਇਆ ਨਾ ਤੇ ਸੰਮੀ ਖਾਨ ਕਹਿੰਦਾ, ਓਏ ਤੂੰ ਆਪਣੀਆਂ ਫੌਜਾਂ ਦਾ ਜਰਨੈਲ ਹੈ ਤੇ ਮੈਂ ਆਪਣੀਆਂ ਫੌਜਾਂ ਦਾ ਜਰਨੈਲ। ਤੇ ਮਰਦ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਓਏ ਤੇਰਾ ਮੇਰਾ ਪਿੜ ਮੈਦਾਨ ਦੇ ਅੰਦਰ ਪਹਿਲੀ ਦਫਾ ਪਿਆ ਹੈ, ਮਤਾ ਹੀ ਤੇਰੇ ਦਿਲ ਦੀ ਕੋਈ ਦਿਲ ਵਿੱਚ ਰਹਿੰਦਾ ਹੈ, ਆਪਣੇ ਦਿਲ ਦੇ ਚਾਅ ਪੂਰੇ ਕਰ ਲੈ, ਕੀ ਕਹਿਣਾ ਚਾਹੁੰਦਾ ਹੈ? ਉਹਨੇ ਆਖਿਆ ਜੀ ਇੱਕ ਵਾਰ ਦੀ ਮੰਗ ਕਰਦਾ ਹੈ। ਉਹਨੇ ਆਖਿਆ ਕੀ ਵਾਰ ਦੀ ਮੰਗ ਕਰਦਾ ਹੈ? ਆ ਤੂੰ ਇੱਕ ਦੀ ਮੰਗ ਕਰਦਾ, ਤੈਨੂੰ ਤਿੰਨ ਦਿੱਤੇ, ਪਰ ਇੱਕ ਗੱਲ ਯਾਦ ਰੱਖੀ, ਖਾਲਸਾ ਕਦੀ ਭਾਜੀ ਨਹੀਂ ਰੱਖਦਾ, ਨਿਉਤਰੇ ਦੀ ਵੀ ਉਡੀਕ ਰੱਖੀ, ਤੂੰ ਇੱਕ ਮੰਗਿਆ ਸੀ ਤੈਨੂੰ ਤਿੰਨ ਦਿੱਤੇ। ਇਤਿਹਾਸ ਕਹਿੰਦਾ ਇਹ ਪਿਛਾਂਹ ਹੋਇਆ, ਦੇਖਦਾ ਤਾਂ ਨਹੀਂ ਸੀ ਸੰਮੀ ਖਾਂ, ਇਹ ਪਿਛਾਂਹ ਹੋ ਕੇ ਕਹਿੰਦਾ ਹਰੀਸਿਆ ਤੇਰਾ ਨਾਮ ਬੜਾ ਸੁਣਿਆ ਹੈ, ਪਰ ਤੂੰ ਤੇ ਵਾਕਿਆ ਹੀ ਯੋਧਾ ਹੈ, ਪਰ ਯਾਦ ਰੱਖੀ ਮੈਂ ਵੀ ਤੇਗ ਦਾ ਧਨੀ ਮੰਨਿਆ ਗਿਆ, ਤੂੰ ਮੈਂ ਇੱਕ ਮੰਗਿਆ ਸੀ ਤਿੰਨ ਦਿੱਤੇ ਹੈ। ਕਹਿੰਦਾ ਯਾਦ ਰੱਖੀ ਤਿੰਨਾਂ ਤੋਂ ਬਾਅਦ ਫਿਰ ਮੇਰੀ ਵਾਰੀ ਹੈ। ਜਦੋਂ ਆਹ ਸ਼ਬਦ ਵਰਤੇ ਨਾ, ਇਹ ਹੋਇਆ ਪਿਛਾਂਹ ਨੂੰ, ਇਹ ਪਿਛਾਂਹ ਨੂੰ ਹੋ ਕੇ ਆਪਣੇ ਪੱਬਾਂ ਦੇ ਭਾਰ ਹੋ ਕੇ ਸੰਭਲ ਕੇ ਨੇ ਪਹਿਲਾ ਵਾਰ ਕੀਤਾ ਹੈ। ਤੇ ਸੰਗੇ ਜਦੋਂ ਨੇ ਪਹਿਲਾ ਵਾਰ ਕੀਤਾ ਨਾ, ਇਤਿਹਾਸ ਦੀ ਕੜੀ ਕਹਿੰਦੀ ਹੈ ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਫਰੇਸਤੇ ਦੀ ਜਿਹੜੀ ਕਾਜਾ ਹੈ, ਲਗਾਮ ਹੈ, ਉਹਨੂੰ ਹਲਕਾ ਜਿਹਾ ਘੁਮਾਇਆ। ਜਦੋਂ ਹਲਕਾ ਜਿਹਾ ਘੁਮਾਇਆ ਹੈ ਨਾ, ਤੇ ਇਤਿਹਾਸ ਕਹਿੰਦਾ ਕਿ ਜਿਹੜੀ ਸੰਮੀ ਖਾਨ ਦੀ ਤਲਵਾਰ ਹੈ ਉਹ ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਖੱਬੇ ਪੈਰ ਤੇ ਹਲਕਾ ਜਿਹਾ ਦਾਗ ਦੇ ਗਈ, ਜ਼ਖਮ ਦੇ ਗਈ। ਕਵੀ ਦੇ ਖਿਆਲ ਦੀ ਉਡਾਰੀ ਹੈ। ਉਹ ਕਹਿੰਦਾ ਸੰਮੀ ਖਾਨ ਦੀ ਤਲਵਾਰ ਮਰਦ ਸਰਦਾਰ ਹਰੀ ਨਲੂਏ ਦੇ ਚਰਨ ਸਪਰਸ਼ ਕਰਨ ਵਾਸਤੇ ਆਈ ਸੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਦੂਸਰਾ ਵਾਰ ਜਦੋਂ ਇਹਨੇ ਪਹਿਲਾ ਵਾਰ ਕੀਤਾ ਤੇ ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਬਾਜ ਦਿੱਤੀ, ਕਹਿੰਦਾ ਖਾਨਾ ਓਏ ਗੱਲ ਯਾਦ ਰੱਖੀ, ਵਾਰ ਤੇਰੇ ਤਿੰਨ ਸੀ, ਇੱਕ ਹੋ ਗਿਆ ਤੇ ਦੋ ਰਹਿ ਗਏ। ਹੁਣ ਇਹ ਫੇਰ ਪਿਛਾਂਹ ਹੋਇਆ, ਇਹਨੇ ਫੇਰ ਪਿਛਾਂਹ ਹੋ ਕੇ ਅੱਲਾ ਨਬੀ ਨੂੰ ਯਾਦ ਕੀਤਾ, ਯਾਦ ਕਰਕੇ ਉਹਦਾ ਰਹਿਨੁਮਾ ਪੜ੍ਹਿਆ, ਪੜ੍ਹ ਕੇ ਉਹਦਾ ਕਲਾਮ, ਉਹਦਾ ਰਹਿਨੁਮਾ ਪੜ੍ਹ ਕੇ ਇਹਨੇ ਫੇਰ ਭਰਵਾਂ ਦੂਸਰਾ ਵਾਰ ਕੀਤਾ ਹੈ। ਮਰਦ ਨੇ ਫੇਰ ਦੂਸਰਾ ਵਾਰ ਬਚਾਇਆ ਹੈ, ਪਰ ਉਹ ਦੂਸਰਾ ਵਾਰ ਵੀ ਹਲਕਾ ਜਿਹਾ ਜ਼ਖਮ ਇਸ ਖੱਬੇ ਡੌਲੇ ਦੇ ਉੱਪਰ ਦੇ ਗਿਆ। ਮਰਦ ਨੇ ਆਖਿਆ ਵਾਹ ਖਾਨਾ ਵਾਕਈ ਤਲਵਾਰ ਦਾ ਧਨੀ ਹੈ, ਪਰ ਯਾਦ ਰੱਖੀ ਵਾਰ ਤੇਰਾ ਇੱਕ ਰਹਿ ਗਿਆ ਹੀ, ਫਿਰ ਮੇਰੀ ਵਾਰੀ ਹੈ। ਇਹਨੇ ਫਿਰ ਪੜ੍ਹਿਆ ਨਬੀ ਦਾ ਕਲਮਾ, ਪਾ ਕੇ ਪੱਬਾਂ ਤੇ ਭਾਰ, ਅੱਡੀ ਚੋਟੀ ਦਾ ਜ਼ੋਰ ਲਾ ਕੇ ਪੂਰਾ ਤਾਣ ਲਾ ਕੇ ਇਹਨੇ ਤੀਸਰਾ ਵਾਰ ਕੀਤਾ ਹੈ। ਮਰਦ ਨੇ ਅੱਗੇ ਢਾਲ ਢਾ ਦਿੱਤੀ। ਇਤਿਹਾਸ ਕਹਿੰਦਾ ਉਹਦੀ ਤਲਵਾਰ ਇਸ ਢਾਲ ਦੇ ਅੰਦਰ ਧਸ ਗਈ। ਜਦੋਂ ਖਿੱਚਣ ਲੱਗਾ ਤੇ ਢਾਲ ਦੇ ਵਿੱਚੋਂ ਖਿੱਚੀ ਨਾ ਗਈ। ਦੋ ਢਾਲਾਂ ਦਾ ਜ਼ਿਕਰ ਆਉਂਦਾ ਹੈ, ਇੱਕ ਫਲਾਦ ਦੇ ਲੋਹੇ ਦੀ ਔਰ ਦੂਸਰੀ ਗੈਂਡੇ ਦੀ ਖੱਲ ਦੀ ਢਾਲ, ਜਿਨ੍ਹਾਂ ਦਾ ਇਸ ਜੰਗ ਦੇ ਅੰਦਰ ਵਰਤੋਂ ਹੋਈ। ਇਹ ਗੈਂਡੇ ਦੇ ਖੱਲ ਦੀ ਢਾਲ ਹੈ। ਇਹਨੇ ਜਦੋਂ ਫਲਾਦੀ ਤਲਵਾਰ ਮਾਰੀ ਤੇ ਗੈਂਡੇ ਦੀ ਖੱਲ ਨੇ ਤਲਵਾਰ ਫੜ ਲਈ, ਇਹਦੇ ਕੋਈ ਛੁਡਾਈ ਨਾ ਗਈ।
ਮਰਦ ਨੇ ਢਾਲ ਦੇ ਵਿੱਚੋਂ ਤਲਵਾਰ ਕੱਢੀ, ਆਵਾਜ਼ ਦਿੱਤੀ ਹੈ ਤੇ ਆਪਣੇ ਘੋੜੇ ਨੂੰ ਅੱਡੀ ਲਾ ਕੇ ਸੰਮੀ ਖਾਂ ਖੈਂਬਰ ਦੜਾਂ ਵੱਲ ਨੂੰ ਦੌੜ ਉੱਠਿਆ। ਤੇ ਸੰਗਤ ਜੀ, ਜਦੋਂ ਦੌੜ ਉੱਠਿਆ ਨਾ, ਮਰਦ ਨੇ ਢਾਲ ਦੇ ਵਿੱਚੋਂ ਤਲਵਾਰ ਕੱਢ ਕੇ ਤੇ ਖਾਨ ਨੂੰ ਆਵਾਜ਼ ਮਾਰੀ, ਕਹਿੰਦਾ, ਓਏ ਖਾਨਾ, ਇਹ ਰਣ ਤੱਤਾ ਤੇ ਰਣ ਤੱਤੇ ਅੰਦਰ ਜਦੋਂ ਭਾਜੀ ਪਾਈਏ ਤੇ ਫਿਰ ਨਿਉਤਰੇ ਦੀ ਉਡੀਕ ਰੱਖੀ ਦੀ, ਤਿੰਨ ਕੀਤੇ ਸੀ, ਇੱਕ ਦੀ ਤੇ ਉਡੀਕ ਰੱਖ ਦੋ। ਇਹਨੇ ਹੋਰ ਘੋੜਾ ਤੇਜ਼ ਕਰ ਲਿਆ ਸੰਮੀ ਖਾਨ ਨੇ। ਮਰਦ ਨੇ ਲਾਈ ਆਪਣੇ ਘੋੜੇ ਨੂੰ ਅੱਡੀ, ਕਲਗੀਧਰ ਸੱਚੇ ਪਿਤਾ ਮਹਾਰਾਜ ਨੂੰ ਕਰਕੇ ਰਾਤ ਦੇਖ ਕੇ ਆਪਣੇ ਫਰਿਸ਼ਤੇ ਨੂੰ ਥਾਪੜਾ। ਮਰਦ ਨੇ ਆਖਿਆ, ਅੱਜ ਖਾਨ ਮੈਦਾਨੇ ਜੰਗ ਜਮਰੌਦ ਦੇ ਵਿੱਚੋਂ ਸੁੱਕਾ ਨਹੀਂ ਜਾਣਾ ਚਾਹੀਦਾ। ਮਰਦ ਸਰਦਾਰ ਹਰੀ ਸਿੰਘ ਨਲੂਆ ਤੇਜ਼ ਦੌੜਾਉਂਦਾ ਆਪਣੇ ਘੋੜੇ ਨੂੰ, ਕਰਕੇ ਸੰਮੀ ਖਾਨ ਦੇ ਘੋੜੇ ਦੇ ਬਰਾਬਰ ਘੋੜਾ। ਮਰਦ ਨੇ ਆਖਿਆ, ਖਾਨਾ, ਜੇ ਵਾਰ ਨਹੀਂ ਸੀ ਲੈਣਾ ਤੇ ਤਲਵਾਰ ਹੀ ਲੈ ਜਾ। ਇਹਦੇ ਵੱਲ ਨੂੰ ਤਲਵਾਰ ਸੁੱਟੀ ਹੈ, ਮਰਦੇ ਜਿਉਂਦੇ ਨੇ ਤਲਵਾਰ ਫੜ ਤੇ ਲਈ, ਪਰ ਯਾਦ ਰੱਖਿਆ ਜੇ ਵਾਰ ਕਰਨ ਦੀ ਜ਼ਰੂਰਤ ਨਹੀਂ ਪਈ। ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਕਰਕੇ ਸੰਮੀ ਖਾਨ ਦੇ ਘੋੜੇ ਦੇ ਅਗਲਵਾਂਡੀ ਘੋੜਾ ਪਾ ਕੇ ਰਕਾਬਾਂ ਤੇ ਭਾਰ ਖਿੱਚ ਕੇ ਘੋੜੇ ਦੇ ਕਾਦਿਆਂ ਨੂੰ ਆ ਚੰਡੀ ਸੂਤ ਕੇ ਮਿਆਨ ਦੇ ਅੰਦਰੋਂ ਲਿਆ ਕੇ ਉੱਪਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕੀਤਾ ਹੈ। ਅਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵੇ ਭੂਤੇ। ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਕਰਕੇ ਯਾਦ, ਡੱਕ ਕੇ ਪਠਾਨ ਨੂੰ ਕਹਿੰਦਾ, ਖਾਨਾ, ਤਿੰਨ ਵਾਰ ਕੀਤੇ ਤੇਰਾ ਇੱਕ ਨਹੀਂ ਲੱਗਾ ਵਾਰ, ਮੈਂ ਦੱਸਦਾ ਵਾਰ ਉਦਾਂ ਨਹੀਂ, ਵਾਰ ਹੇ ਐਦਾਂ ਕਰੀਦਾ।